ਕਿਸਾਨ ਆਗੂ jagjit singh dallewal ਦੇ ਮਰਨ ਵਰਤ ਦਾ ਤਰਤਾਲੀਵਾਂ ਦਿਨ ਹੈ ਤੇ ਉਹਨਾਂ ਦੇ ਨਾਲ ਉੱਥੇ ਚਾਹੇ ਉਹਨਾਂ ਦਾ ਪਰਿਵਾਰਕ ਮੈਂਬਰ ਨੇ, ਚਾਹੇ ਉਹਨਾਂ ਦੇ ਨਜ਼ਦੀਕੀ ਨੇ ਜੋ ਉੱਥੇ ਪਹੁੰਚੇ ਹੋਏ ਨੇ ਜਗਜੀਤ ਸਿੰਘ ਡੱਲੇਵਾਲ ਨੂੰ ਦੇਖਣ ਦੇ ਲਈ। ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਦੇਖ ਕੇ ਉਹ ਖੁਦ ਦੀਆਂ ਅੱਖਾਂ ਤੋਂ ਹੰਝੂ ਰੋਕ ਨਹੀਂ ਪਾ ਰਹੇ ਨੇ, ਰੋ ਰੋ ਕੇ ਬੁਰਾ ਹਾਲ ਹੈ। ਤਰਤਾਲੀ ਦਿਨ ਹੋ ਚੁੱਕੇ ਨੇ, ਜਗਜੀਤ ਸਿੰਘ ਡੱਲੇਵਾਲ ਨੇ ਅੰਨ ਦਾ ਇੱਕ ਦਾਣਾ ਤੱਕ ਨਹੀਂ ਖਾਧਾ। ਸਰੀਰ ਜੋ ਹੈ ਦੱਸਿਆ ਜਾ ਰਿਹਾ ਕਿ ਬਹੁਤ ਜ਼ਿਆਦਾ ਕਮਜ਼ੋਰ ਹੋ ਚੁੱਕਿਆ, ਉਹਨਾਂ ਦਾ ਹੱਡੀਆਂ ਦਾ ਢਾਂਚਾ ਬਣ ਚੁੱਕਿਆ ਹੈ, ਮਾਸ ਖਤਮ ਹੋ ਚੁੱਕਿਆ ਹੈ। ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਲਗਾਤਾਰ ਨਾਜ਼ੁਕ ਹੁੰਦੀ ਜਾ ਰਹੀ ਹੈ। ਡਾਕਟਰਾਂ ਦੇ ਮੁਤਾਬਿਕ ਕਿਸੇ ਵੀ ਵੇਲੇ ਕੁਝ ਵੀ ਹੋ ਸਕਦਾ। ਬਲੱਡ ਪ੍ਰੈਸ਼ਰ ਉਹਨਾਂ ਦਾ ਘਟੇ, ਇੱਕ ਘੰਟੇ ਦੇ ਵਿੱਚ ਹਾਲਤ ਉਹਨਾਂ ਦੀ ਖਰਾਬ ਵੀ ਰਹੀ, ਜਿਸ ਵੇਲੇ ਜੋ ਹੈ ਹਰ ਕਿਸੇ ਦੀਆਂ ਦਿਲ ਦੀਆਂ ਧੜਕਣਾਂ ਉਸ ਵੇਲੇ ਵੱਧ ਗਈਆਂ, ਹਰ ਕੋਈ ਚਿੰਤਿਤ ਨਜ਼ਰ ਆਇਆ। ਡਾਕਟਰਾਂ ਦੇ ਵੱਲੋਂ ਲਗਾਤਾਰ ਉਹਨਾਂ ਦੀ ਦੇਖਭਾਲ ਕੀਤੀ ਜਾ ਰਹੀ ਹੈ। ਟੀਵੀ ਸਕਰੀਨ ਤੇ ਵੀ ਸਾਡੇ ਦਰਸ਼ਕ ਦੇਖ ਸਕਦੇ ਨੇ ਤਸਵੀਰਾਂ, ਸਿਰਫ ਪਾਣੀ ਪੀ ਰਹੇ ਨੇ। ਡਾਕਟਰਾਂ ਦਾ ਕਹਿਣਾ ਹੈ ਕਿ ਕਿਸੇ ਵੀ ਵੇਲੇ ਕੁਝ ਵੀ ਹੋ ਸਕਦਾ ਹੈ। ਕਮਲ ਸਾਡੇ ਨਾਲ ਜੁੜੇ ਹੋਏ ਨੇ। ਕਮਲ, ਜੋ ਇੱਕ ਘੰਟੇ ਤੱਕ ਉਹਨਾਂ ਦੀ ਹਾਲਤ ਰਹੀ, ਹਾਲਾਂਕਿ ਡਾਕਟਰਾਂ ਦੀ ਟੀਮ ਜੋ ਜੁਟੀ ਹੋਈ ਹੈ ਉਹਨਾਂ ਨੇ ਸੰਭਾਲਿਆ, ਲੇਕਿਨ ਚਿੰਤਾ ਜੋ ਹੈ ਜਾਂ ਖਤਰਾ ਜੋ ਹੈ ਉਹ ਟਲਿਆ ਸਮਝਿਆ ਨਹੀਂ ਜਾ ਸਕਦਾ, ਕਿਉਂਕਿ ਹੱਡੀਆਂ ਦਾ ਢਾਂਚਾ ਬਣ ਚੁੱਕਿਆ ਹੈ, ਸਰੀਰ ਬਹੁਤ ਕਮਜ਼ੋਰ ਹੋ ਚੁੱਕਿਆ ਹੈ। ਡਾਕਟਰ ਕਹਿੰਦੇ ਨੇ ਕੁਝ ਵੀ ਹੋ ਸਕਦਾ ਹੈ, ਕੁਝ ਵੀ।
ਬਿਲਕੁਲ ਗਗਨ, ਦੇਖੋ ਖਾਸ ਤੌਰ ਤੇ ਅੱਜ jagjit singh dallewal ਹੋਰਾਂ ਦੇ ਮਰਨ ਵਰਤ ਦਾ ਤਰਤਾਲੀਵਾਂ ਦਿਨ ਆ ਤੇ ਕੱਲ ਜਦੋਂ ਬਿਆਲੀਵੇਂ ਦਿਨ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਮਰਨ ਵਰਤ ਸੀਗਾ, ਉਸ ਸਮੇਂ ਤਕਰੀਬਨ ਰਾਤ ਨੂੰ ਪੌਣੇ ਅੱਠ ਵਜੇ ਉਹਨਾਂ ਦੀ ਸਿਹਤ ਅਚਾਨਕ ਵਿਗੜਦੀ ਹੈ। ਉਹਨਾਂ ਨੂੰ ਚੱਕਰ ਆਉਣੇ ਸ਼ੁਰੂ ਹੋ ਜਾਂਦੇ ਨੇ, ਉਹਨਾਂ ਦਾ ਬੀਪੀ ਲੈਵਲ ਬਹੁਤ ਡਾਊਨ ਚਲਾ ਜਾਂਦਾ, ਚਾਲੀ ਬਟਾ ਸੱਠ ਦੇ ਆਸ-ਪਾਸ ਜਿਹੜਾ ਉਹ ਸੱਠ ਬਟਾ ਚਾਲੀ ਦੇ ਆਸ-ਪਾਸ ਜਿਹੜਾ ਕਿ ਉਹ ਬੀਪੀ ਦੱਸਿਆ ਜਾਂਦਾ। ਉਸ ਤੋਂ ਇਲਾਵਾ ਜੋ ਹਾਰਟ ਬੀਟ ਹੈ ਉਹ ਬਿਆਲੀ ਦੇ ਆਸ-ਪਾਸ ਰਹਿ ਜਾਂਦੀ ਆ ਅਤੇ ਇਹ ਕੁਝ ਸਮਾਂ ਤਾਂ ਜੋ ਮਸ਼ੀਨਾਂ ਨੇ ਉਹ ਬੀਪੀ ਦੱਸਣ ਤੋਂ ਹੀ ਮਨਾ ਕਰ ਦਿੰਦੀਆਂ ਨੇ ਅਤੇ ਡਾਕਟਰਾਂ ਸਾਹਮਣੇ ਸਥਿਤੀ ਅਜਿਹੀ ਨਾਜ਼ੁਕ ਬਣਦੀ ਹੋਈ ਦਿਖਾਈ ਦੇ ਰਹੀ ਸੀਗੀ ਕਿ ਉਹ ਬਹੁਤ ਭਿਆਨਕ ਤਸਵੀਰਾਂ ਸੀਗੀਆਂ। ਬਾਹਰ ਵਾਹਿ ਸਤਨਾਮ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ ਸੀਗਾ, ਕਈ ਭਾਵੁਕ ਤਸਵੀਰਾਂ ਵੀ ਬਾਹਰੋਂ ਦੇਖਣ ਨੂੰ ਮਿਲੀਆਂ। ਅੰਦਰ ਡਾਕਟਰਾਂ ਦੀ ਟੀਮ ਲਗਾਤਾਰ ਉਹਨਾਂ ਦੀ ਜੋ ਉਹ ਸਿਹਤਯਾਬੀ ਨੂੰ ਲੈ ਕੇ ਜੋ ਉਹ ਕਹਿ ਸਕਦੇ ਆ ਉਪਰਾਲਾ ਕੀਤਾ ਜਾ ਸਕਦਾ, ਉਹ ਉਪਰਾਲਾ ਉਹਨਾਂ ਵੱਲੋਂ ਕੀਤਾ ਜਾ ਰਿਹਾ ਸੀਗਾ। ਪਰ ਹਜੇ ਵੀ ਕਹਿ ਸਕਦੇ ਕੋਈ ਖਤਰਾ ਟਲਿਆ ਨਹੀਂ, ਕਿਉਂਕਿ ਦਿਨੋਂ ਦਿਨ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਹਾਲਤ ਨਾਜ਼ੁਕ ਹੁੰਦੀ ਜਾਂਦੀ ਹੈ ਅਤੇ ਹਾਲਤ ਨਾਜ਼ੁਕ ਹੋਣ ਦੇ ਨਾਲ ਨਾਲ ਉਹਨਾਂ ਦੇ ਜੋ ਮਸਲ ਮਾਸ ਹੈ ਉਹ ਬਹੁਤ ਹੀ ਜਿਹੜਾ ਕਿ ਕਮਜ਼ੋਰ ਪੈ ਚੁੱਕਿਆ ਹੈ। ਇੱਕ ਹੱਡੀਆਂ ਦਾ ਢਾਂਚਾ ਕਹਾਂਗੇ ਕਿ ਹੱਡੀਆਂ ਦਾ ਢਾਂਚਾ ਬਣ ਕੇ ਜਗਜੀਤ ਸਿੰਘ ਡੱਲੇਵਾਲ ਇਸ ਸਮੇਂ ਰਹਿ ਚੁੱਕੇ ਨੇ। ਸਾਡੇ ਨਾਲ ਡਾਕਟਰ ਸਵੈਮਾਨ ਹੋਰਾਂ ਦੀ ਟੀਮ, ਡਾਕਟਰ ਅਵਤਾਰ ਮੌਜੂਦ ਨੇ, ਜਿਨ੍ਹਾਂ ਵੱਲੋਂ ਕਹਿ ਸਕਦੇ ਆ ਚੌਵੀ ਘੰਟੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਸਿਹਤ ਨੂੰ ਲੈ ਕੇ ਨਿਰੀਖਣ ਕੀਤਾ ਜਾਂਦਾ। ਗੱਲਬਾਤ ਕਰਾਂਗੇ। ਇਹ ਅਵਤਾਰ ਜੀ, ਜੋ ਹੁਣ ਤੱਕ ਦੀ ਸਿਹਤ ਆ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ, ਕੀ ਅਪਡੇਟ ਆ ਪੂਰੀ ਹੁਣ ਤੱਕ ਦੀ? ਕਿਉਂਕਿ ਕੱਲ ਰਾਤ ਅਸੀਂ ਤਸਵੀਰਾਂ ਦੇਖੀਆਂ, ਜੋ ਹਾਲਾਤ ਦੇਖੇ, ਉਸ ਤੋਂ ਬਾਅਦ ਹੁਣ ਦੀ ਅਪਡੇਟ ਕੀ ਹੈ?
ਹੁਣ ਜਿੱਦਾਂ ਤੁਸੀਂ ਵੇਖਿਆ ਹੀ ਆ, ਰਾਤ ਜਿੰਨੀ ਸਿਹਤ ਸਿਹਤ ਉਹਨਾਂ ਦੀ ਬਹੁਤ ਜ਼ਿਆਦਾ ਡਾਊਨ ਹੋ ਗਈ ਸੀ, ਬਹੁਤ ਜ਼ਿਆਦਾ, ਕਿਉਂਕਿ ਰਾਤ ਡਾਕਟਰ ਸਵੈਮਾਨ ਨਾਲ ਵੀ ਆਪਣੀ ਜਿਹੜੀ ਆਪਣੀ ਟੀਮ ਇੱਥੇ ਵੀ ਆ, ਸਾਰੇ ਡਾਕਟਰ ਉੱਥੇ ਬੈਠੇ ਰਹੇ ਰਾਤ ਸਾਰੀ, ਹੈ ਨਾ। ਡਾਕਟਰ ਸਾਹਿਬ ਨਾਲ ਵੀ ਰਾਤ ਸਾਰੀ ਗੱਲਬਾਤ ਚੱਲਦੀ ਰਹੀ ਵੀ ਹੁਣ ਬਿਨਾਂ ਟਰੀਟਮੈਂਟ ਤੋਂ ਆਪਾਂ ਕਿਵੇਂ ਕਰੀ, ਹੈ ਨਾ। ਸੋ ਉਹਨਾਂ ਦਾ ਜਨਾਬ ਬਿਨਾਂ ਟਰੀਟਮੈਂਟ ਤੋਂ ਜਿਵੇਂ ਉਹਨਾਂ ਦੀਆਂ ਲੱਤਾਂ ਉੱਪਰ ਕੀਤੀਆਂ, ਸਿਰ ਨੀਵਾਂ ਕੀਤਾ, ਹੋਰ ਵੀ ਤਲੀਆਂ ਝੱਸੀਆਂ ਜਾਂ ਜੋ ਵੀ ਉਸ ਟਾਈਮ 'ਤੇ ਜੋ ਡਾਕਟਰੀ ਮਤਲਬ ਆਪਣੀ ਲਾਈਨ ਦੇ ਵਿੱਚ ਬਿਨਾਂ ਮੈਡੀਸਨ ਤੋਂ ਕਰ ਸਕਦੇ, ਬੜਾ ਉਹ ਸਾਰਾ ਕੁਝ ਕੀਤਾ। ਪਰ ਹੁਣ ਵੀ ਜਿਵੇਂ ਸਾਰੀ ਰਾਤ ਉਹਨਾਂ ਦੀ ਜਦੋਂ ਉਹਨਾਂ ਦੀਆਂ ਲੱਤਾਂ ਐਲੀਵੇਟ ਕਰੀਏ, ਮੰਨ ਲਓ ਉੱਪਰ ਰੱਖੀਏ, ਫਿਰ ਹੀ ਉਹਨਾਂ ਦਾ ਸਰੀਰ ਠੀਕ ਰਹਿੰਦਾ। ਜਦੋਂ ਥੱਲੇ ਕਰ ਦਈਏ ਲੱਤਾਂ ਤੇ ਉਦੋਂ ਉਹਨਾਂ ਦਾ ਬਲੱਡ ਪ੍ਰੈਸ਼ਰ ਫਿਰ ਡਾਊਨ ਜਾਣ ਲੱਗ ਪੈਂਦਾ, ਉਹਨਾਂ ਨੂੰ ਜਿਵੇਂ ਘਬਰਾਹਟ ਹੋਣੀ ਸ਼ੁਰੂ ਹੋ ਜਾਂਦੀ ਹੈ ਵੀ ਇੰਨੀ ਸਿਹਤ ਡਾਊਨ। ਅਜੇ ਤੱਕ ਹੁਣ ਵੀ ਇਸੇ ਤਰ੍ਹਾਂ ਹੀ ਹੈ, ਜੇ ਉਹ ਲੱਤਾਂ ਥੱਲੇ ਕਰਦੇ ਆ ਤੇ ਸਿਹਤ ਉਹਨਾਂ ਦੀ ਬਹੁਤ ਜ਼ਿਆਦਾ ਡਾਊਨ ਹੁੰਦੀ।
ਹੁਣ ਹੁਣ ਦੀ ਮੌਜੂਦਾ ਸਥਿਤੀ ਕੀ ਹੈ? ਜਿਹੜਾ ਬਲੱਡ ਪ੍ਰੈਸ਼ਰ ਹੈ, ਹਾਰਟ ਬੀਟ ਹੈ, ਉਸ ਨੂੰ ਲੈ ਕੇ ਮੌਜੂਦਾ ਸਥਿਤੀ ਕੀ ਹੈ? ਕਿਉਂਕਿ ਰਾਤ ਦੇਖਿਆ ਬਤਾਲੀ ਦੇ ਹਾਰਟ ਬੀਟ ਪਹੁੰਚ ਚੁੱਕੀ ਸੀਗੀ, ਬਲੱਡ ਪ੍ਰੈਸ਼ਰ ਸੱਠ ਬਟਾ ਚਾਲੀ ਪਹੁੰਚ ਚੁੱਕਿਆ ਸੀ, ਹੁਣ ਕਿੱਥੇ ਕੁ ਤੱਕ ਸਟੇਬਲ ਆ ਰਿਹਾ?
ਮੈਂ ਤੁਹਾਨੂੰ ਦੱਸਿਆ ਨਾ ਵੀ ਜਿਵੇਂ ਹੁਣ ਮੰਨ ਲਓ ਉਹਨਾਂ ਦੀਆਂ ਲੱਤਾਂ ਥੱਲੇ ਕਰੀਏ ਤੇ ਫਿਰ ਫਲੈਕਚੁਏਟ ਕਰਦਾ ਹਨਾ, ਬਲੱਡ ਪ੍ਰੈਸ਼ਰ ਇੱਕ ਥਾਂ ਬਿਲਕੁਲ ਨਹੀਂ ਰਹਿ ਰਿਹਾ, ਫਲੈਕਚੁਏਟ ਕਰਦਿਆਂ ਕਦੀ ਮਤਲਬ ਸੌ ਦੇ ਆਸ-ਪਾਸ ਚੱਲ ਜਾਂਦਾ, ਕਦੀ ਬਿਲਕੁਲ ਥੱਲੇ ਆ ਜਾਂਦਾ ਹਨਾ। ਜਿਹੜੀ ਪਲਸ ਆ ਉਹ ਵੀ ਮਤਲਬ ਇਦਾਂ ਹੀ ਫਲੈਕਚੁਏਟ ਕਰਨ ਦੀ ਆ। ਮਤਲਬ ਹੁਣ ਇਸ ਵਕਤ ਹੁਣ ਜਦੋਂ ਮੈਂ ਆਇਆ ਹਾਂ ਨਾਈਨਟੀ ਫਾਈਵ 'ਤੇ ਹੀ ਉਹਨਾਂ ਦਾ, ਜਿਵੇਂ ਨਾਈਨਟੀ ਫਾਈਵ ਬਾਈ ਫਿਫਟੀ ਫਿਫ ਜਾਂ ਸਿਕਸਟੀ ਇੱਥੇ ਕੁ ਰਹਿੰਦਾ ਹਨਾ। ਤੇ ਉਹ ਜਦੋਂ ਆਪਾਂ ਲੱਤਾਂ ਉਹਨਾਂ ਦੀਆਂ ਥੱਲੇ ਕਰਦੇ, ਜਿਵੇਂ ਸਰਾਣੇ ਕੱਢਦੇ ਨੇ ਥੱਲਿਓਂ ਜਾਂ ਰਜਾਈ ਕੰਬਲ ਦਿੱਤਾ ਜਿਹੜਾ, ਉਹ ਫਿਰ ਉਹਨਾਂ ਦਾ ਜਿਵੇਂ ਪੰਜ ਸੱਤ ਮਿੰਟ ਦਸ ਮਿੰਟਾਂ ਦੇ ਬਾਅਦ ਫਿਰ ਡਾਊਨ ਜਾਣ ਲੱਗ ਪੈਂਦਾ, ਮਤਲਬ ਇੱਦਾਂ ਦੀ ਸਥਿਤੀ ਬਣ ਚੁੱਕੀ ਉਹਨਾਂ ਦੀ।
ਕੱਲ੍ਹ ਦੀ ਸਥਿਤੀ ਤੇ ਕੀ ਸੀਗਾ ਕਿ ਕੱਲ੍ਹ ਜਦੋਂ ਤੁਸੀਂ ਗਏ, ਕਿਉਂਕਿ ਬੀਪੀ ਵਾਲੀਆਂ ਮਸ਼ੀਨਾਂ ਵੀ ਕੁਝ ਟਾਈਮ ਵਾਸਤੇ ਦੱਸਣਾ ਬੰਦ ਕਰ ਗਈਆਂ ਸੀਗੀਆਂ, ਉਸ ਸਮੇਂ jagjit singh dallewal ਬੋਲ ਰਹੇ ਸੀ ਜਾਂ ਉਹਨਾਂ ਨੂੰ ਸੁਰਤ ਨਹੀਂ ਸੀ ਉਸ ਸਮੇਂ?
ਨਹੀਂ, ਜਦੋਂ ਅਸੀਂ ਗਏ ਨਾ, ਜਦੋਂ ਸਾਨੂੰ ਪਤਾ ਲੱਗਾ, ਜਦੋਂ ਉਹਨਾਂ ਨੇ ਸਾਨੂੰ, ਕਿਉਂਕਿ ਆਪਾਂ ਤਾਂ ਵੈਸੇ ਤਾਂ ਉਹਨਾਂ ਦੇ ਲਾਗੇ ਚੌਵੀ ਘੰਟੇ ਰਹੀਦਾ, ਇੱਥੇ ਵੀ ਕੋਈ ਆਪਣੇ ਪੇਸ਼ੈਂਟ ਆ ਜਾਂਦੇ ਜਿਵੇਂ ਟਰੀਟਮੈਂਟ ਕਰਨ ਦੇ ਆਪਣੇ ਡਾਕਟਰ ਇੱਥੇ ਹੈ ਨਾ, ਉਹ ਜਦੋਂ ਉਹਨਾਂ ਨੇ ਪਹਿਲੋਂ ਤੇ ਉਹਨਾਂ ਨੂੰ ਵੀ ਨਹੀਂ ਪਤਾ ਲੱਗਾ ਵੀ ਕੀ ਕਰੀਏ, ਕੋਈ ਪੰਜ ਸੱਤ ਮਿੰਟ ਜਿਵੇਂ ਉਹਨਾਂ ਨੇ ਕੋਈ ਉੱਥੇ ਲਾਇਆ ਹੈ ਨਾ। ਉਸ ਤੋਂ ਬਾਅਦ ਜਦੋਂ ਸਾਡੇ ਕੋਲ ਆਈ ਗੱਲ, ਜਦੋਂ ਅਸੀਂ ਗਏ, ਸਾਡੇ ਜਾਂਦੇ ਉਹਨਾਂ ਨੂੰ ਕੋਈ ਸੁਰਤ ਨਹੀਂ ਸੀ, ਕੋਈ ਉਹਨਾਂ ਨੂੰ ਹੋਸ਼ ਨਹੀਂ ਹੈਗੀ। ਅਸੀਂ ਜਾ ਕੇ ਦਵਾ ਦਵਾ, ਕਿਉਂਕਿ ਜਿਹੜੀ ਆਪਣੇ ਡਾਕਟਰ ਆਪਣੇ ਨਾਲ ਚੱਲ ਰਹੇ ਜਾਂ ਜੋ ਵੀ ਡਾਕਟਰਾਂ ਨੂੰ ਸਿਰਫ ਇਹੋ ਪਤਾ ਵੀ ਆਪਾਂ ਟਰੀਟਮੈਂਟ ਕਰੀਏ ਜਾ ਕੇ ਦਵਾ ਦਵਾ, ਉਹਨਾਂ ਨੂੰ ਫਲੂਇਡ ਲਾ ਦਈਏ ਜਾਂ ਉਹਨਾਂ ਨੂੰ ਇੰਜੈਕਸ਼ਨ ਦੇ ਦਈਏ, ਕੁਛ ਵੀ ਕਰੀਏ ਹੈ ਨਾ। ਤੇ ਜਦੋਂ ਬਿਨਾਂ ਜਿਵੇਂ ਇੱਕ ਕਹਿ ਦਈਏ ਵੀ ਬਿਨਾਂ ਬਿਨਾਂ ਹਥਿਆਰਾਂ ਤੋਂ ਜੰਗ ਲੜਨ ਵਾਲਾ ਸਿਸਟਮ ਬਣ ਜਾਂਦਾ ਹੈ ਨਾ, ਜਦੋਂ ਵੀ ਕੋਈ ਵੀ ਉਹਨਾਂ ਨੇ ਟਰੀਟਮੈਂਟ ਨਹੀਂ ਕਰਨਾ, ਉਸ ਟਾਈਮ 'ਤੇ ਜਾ ਕੇ ਜਦੋਂ ਉਹਨਾਂ ਨੂੰ ਆਪਾਂ ਮੋਨੀਟਰ ਵੇਖਿਆ, ਮੋਨੀਟਰ ਵੀ ਬਿਲਕੁਲ ਉਹਦੇ 'ਚ ਵੀ ਰੀਡਿੰਗ ਨਹੀਂ ਆ ਰਹੀ, ਉਹ ਬਿਲਕੁਲ ਉਹਨਾਂ ਦਾ ਜਿਵੇਂ ਉਹਦੇ ਵਿੱਚ ਨਹੀਂ ਆ ਰਿਹਾ ਬਲੱਡ ਹੈ ਨਾ। ਤੇ ਜਦੋਂ ਉਹਨਾਂ ਨੂੰ ਆਪਾਂ ਬਲੱਡ ਪ੍ਰੈਸ਼ਰ ਜਦੋਂ ਉਹਨਾਂ ਨੂੰ ਮਤਲਬ ਜਾਂਦਿਆਂ ਹੀ ਵੀ ਲੱਤਾਂ ਉੱਪਰ ਕਰਕੇ ਸਿਰ ਨੀਵਾਂ ਕਰਤਾ ਦਵਾ ਦਵਾ, ਜੋ ਜਿੱਦਾਂ ਆਪਾਂ ਕਰ ਸਕਦੇ ਹਾਂ ਨਾ, ਜੋ ਵੀ ਡਾਕਟਰੀ ਲਾਈਨ ਦੇ ਵਿੱਚ ਜੇ ਬਿਨਾਂ ਮੈਡੀਸਨ ਤੋਂ ਕਰਦੇ ਹਾਂ। ਸੋ ਬਾਅਦ 'ਚ ਉਹਨਾਂ ਦਾ ਜਦੋਂ ਬਲੱਡ ਪ੍ਰੈਸ਼ਰ ਉਹਦੇ ਵਿੱਚ ਨੋਟ ਹੋਇਆ, ਉਹ ਸੱਠ ਕੁਛ ਹੀ ਤੇ ਸੱਠ ਕੁਛ ਬਾਏ ਜਿਵੇਂ ਮਤਲਬ ਪੰਤਾਲੀ ਜਾਂ ਪੰਜਾਹ ਦੇ ਕਰੀਬ ਹੀ, ਤੇ ਜਿਹੜੀ ਪਲਸ ਸੀ ਉਹ ਫਲੈਕਚੁਏਟ ਲਗਾਤਾਰ ਕਰ ਰਹੀ, ਕਦੀ ਉਹ ਥੋੜ੍ਹੀ ਜਿਹੀ ਉੱਪਰ ਹੋ ਜਾਂਦੀ, ਕਦੀ ਬਿਲਕੁਲ ਡਾਊਨ ਹੋ ਜਾਂਦੀ।
ਉਹ ਸਥਿਤੀ ਕੱਲ੍ਹ ਜਿਹੜੀ ਹੈਗੀ ਸੀ ਬਹੁਤ ਜ਼ਿਆਦੀ, ਰਾਤ ਸਾਰੀ ਸਾਡੇ ਲਈ ਵੀ, ਅਸੀਂ ਸਾਰੀ ਰਾਤ ਨਹੀਂ ਸੁੱਤੇ। ਮੈਂ ਵੀ
ਖਤਰਾ ਖਤਰਾ ਟਲ ਗਿਆ ਜਾਂ ਖਤਰਾ ਉਸੇ ਤਰ੍ਹਾਂ ਹੀ ਹੈ ਜੀ?
ਨਹੀਂ ਬਾਈ, ਗੱਲ ਦੱਸਾਂ ਕੀ ਚੱਕਰ ਹੈ, ਜਿਵੇਂ ਆਪਾਂ ਕਹਿੰਦੇ ਆ ਵੀ ਮੈਡੀਕਲ ਸਾਇੰਸ ਕਹਿੰਦੀ ਆ ਵੀ ਸੱਤ ਦਿਨ ਤੋਂ ਬਾਅਦ ਬੰਦੇ ਨੂੰ ਕੁਛ ਵੀ ਹੋ ਸਕਦਾ, ਜਿਵੇਂ ਇਲੈਕਟ੍ਰੋਲਾਈਟਸ ਇੰਬੈਲੈਂਸ ਹੋਣ ਦੇ ਨਾਲ ਕਦੋਂ ਵੀ ਕਾਰਡੀਅਕ ਅਰੈਸਟ ਆ ਸਕਦਾ, ਕਦੋਂ ਵੀ ਸਾਇਲੈਂਟ ਅਟੈਕ ਹੋ ਸਕਦਾ। ਸੋ ਜਿਹੜੀ ਉਹ ਤਲਵਾਰ ਤੋਂ ਲਟਕੀ ਰਹੀ ਹੈ, ਪਤਾ ਨਹੀਂ ਕਿਹੜੇ ਵੇਲੇ ਕਦੋਂ ਉਹ ਮਤਲਬ ਹੋ ਜਾਣਾ ਵਾ। ਤੇ ਬਾਕੀ ਸਿਹਤ ਉਹਨਾਂ ਦੀ ਜਿਹੜੀ ਦਿਨ ਬੋ ਦਿਨ ਹੱਡੀਆਂ ਦਾ ਹੁਣ ਢਾਂਚਾ ਰਹਿ ਗਿਆ, ਬਹੁਤ ਜ਼ਿਆਦਾ ਸਿਹਤ ਡਾਊਨ ਹੋ ਗਈ। ਅੱਜ ਤਰਤਾਲੀ ਦਿਨ ਹੋ ਗਏ ਹਨਾ, ਤੇ ਕੁਛ ਨਹੀਂ ਉਹਨਾਂ ਨੇ ਖਾਧਾ ਪੀਤਾ ਸਿਵਾਏ ਪਾਣੀ ਤੋਂ। ਪਾਣੀ ਵੀ ਹੁਣ ਜਦੋਂ ਪੀਂਦੇ ਆ, ਜੇ ਦੋ ਘੁੱਟਾਂ ਵੱਧ ਭਰੀਆਂ ਜਾਂਦੀਆਂ ਵਾ, ਕਿਉਂਕਿ ਹੁਣ ਕੋਈ ਫੜ ਕੇ ਪਿਆਉਂਦਾ ਆਪੇ ਤੇ ਉਹਨਾਂ ਤੋਂ ਫੜਿਆ ਵੀ ਨਹੀਂ ਜਾਂਦਾ ਹਨਾ ਗਲਾਸ, ਤੇ ਉਹ ਜਦੋਂ ਕਿਤੇ ਵੱਧ ਤੇ ਉਹ ਵੀ ਉਹਨਾਂ ਦਾ ਬਾਹਰ ਨਿਕਲ ਜਾਂਦਾ ਹਨਾ। ਸੋ ਸਥਿਤੀ ਤੇ ਜੇ ਕਰੀਏ ਤੇ ਬਹੁਤ ਕ੍ਰਿਟੀਕਲ, ਬਹੁਤ ਜ਼ਿਆਦੀ, ਮਤਲਬ ਮੈਨੂੰ ਤੇ ਇਹ ਨਹੀਂ ਹੁਣ ਪਤਾ ਲੱਗਦਾ ਵੀ ਜਿਹੜੇ ਆਪਣੇ ਲੋਕ ਜਾਂ ਸਰਕਾਰਾਂ ਕੀ ਵੇਂਦੀਆਂ ਹਨਾ ਵੀ ਇਹਦੇ ਬਾਰੇ। ਹੁਣ ਇਹ ਮੈਨੂੰ ਨਹੀਂ ਲੱਗਦਾ, ਜਦੋਂ ਮੈਨੂੰ ਤੇ ਰਾਤੀ ਲੱਗਦਾ ਸੀ ਵੀ ਬਸ ਖਤਮ ਕਹਾਣੀ ਹਨਾ, ਵੀ ਜਿਵੇਂ ਹੁਣ ਲੱਗਦਾ ਵਾ ਵੀ ਕੁਛ ਨਹੀਂ, ਮਤਲਬ ਖਤਮ ਆ, ਕਿਉਂਕਿ ਹੁਣ ਰੋਜ਼ ਆਪਾਂ ਵੇਖਦੇ ਹਾਂ। ਅੱਗੇ ਉਹਨਾਂ ਨੂੰ ਜਦੋਂ ਕੋਈ ਕੱਪੜੇ ਚੇਂਜ ਕਰਨੇ ਜਾਂ ਕਿਤੇ ਉੱਪਰ ਚੁੱਕਣਾ ਜਾਂ ਉਠਾਉਣਾ ਹਨਾ, ਉਦੋਂ ਉਹਨਾਂ ਦੀ ਸਥਿਤੀ ਹੁੰਦੀ। ਅੱਜ ਲੰਮੇ ਪੈ ਪੈ ਦੀ ਰਾਤ ਜਿਹੜੀ ਉਹਨਾਂ ਦੀ ਸਥਿਤੀ ਡਾਊਨ ਹੋ ਗਈ ਹੈ।
ਅੱਛਾ, ਪਹਿਲਾਂ ਪਹਿਲਾਂ ਇਹ ਹੁੰਦਾ ਸੀ ਕਿ ਜਦੋਂ ਉਹਨਾਂ ਨੂੰ ਹਿਲਾਉਂਦੇ ਸੀ ਉਦੋਂ ਉਹਨਾਂ ਦਾ ਬਲੱਡ ਪ੍ਰੈਸ਼ਰ, ਕੋਈ ਵੀ ਐਕਟੀਵਿਟੀ ਹੁੰਦੀ ਸੀ ਉਦੋਂ ਬਲੱਡ ਪ੍ਰੈਸ਼ਰ ਡਾਊਨ ਹੁੰਦਾ ਸੀਗਾ।
ਕੋਈ ਐਕਟੀਵਿਟੀ ਤੇ ਹੁਣ ਤੇ ਉਹ ਬਿਲਕੁਲ ਉਹਨਾਂ ਨੂੰ ਹੀ ਪੁੱਛਿਆ, ਉਹ ਆਂਦੇ ਵੀ ਕੁਛ ਵੀ ਨਹੀਂ ਕੀਤਾ, ਵੀ ਪ੍ਰਧਾਨ ਜੀ ਲੰਮੇ ਪਏ ਸੀ, ਤੇ ਅਸੀਂ ਵੀ ਆਂਦੇ ਵੀ ਸਾਨੂੰ ਵੀ ਪਹਿਲੋਂ ਨਹੀਂ ਸਮਝ ਲੱਗੀ ਵੀ ਕੀ ਗੱਲ। ਅਸੀਂ ਜਦੋਂ ਆਖਿਆ ਵੀ ਪ੍ਰਧਾਨ ਜੀ ਨਹੀਂ ਕੋਈ ਰਿਸਪੌਂਸ ਨਹੀਂ ਦੇਂਦੇ, ਜਾਂ ਵੇਖਿਆ ਤਾਂ ਉਹਨਾਂ ਦਾ ਮੂੰਹ ਸਾਰਾ ਪਸੀਨੇ ਨਾਲ ਭਰਿਆ, ਜਿਵੇਂ ਤਰੇਲੀ ਨਾਲ ਭਰ ਗਿਆ ਹਨਾ। ਜਦੋਂ ਉਹਨਾਂ ਨੇ ਹਿਲਾਇਆ ਲੋਇਆ, ਸਾਫ਼ ਕੀਤਾ, ਤੇ ਉਹਨਾਂ ਨੂੰ ਕੋਈ ਨਹੀਂ ਜਦੋਂ ਸਮਝ ਲੱਗੀ, ਜਦੋਂ ਉਹਨਾਂ ਦੀ ਨਹੀਂ ਕੋਈ ਪੇਸ਼ ਗਈ, ਉਹਨਾਂ ਫਿਰ ਆਪਾਂ ਨੂੰ ਆਵਾਜ਼ ਮਾਰੀਦਾ ਉਹਦਾ ਹਨਾ।
ਇਹ ਇੱਕ ਸਵਾਲ ਮੇਰਾ ਇਹ ਹੋਏਗਾ, ਆਮ ਭਾਸ਼ਾ ਸਮਝਾਂਗੇ ਕਿ ਇਸ ਸਮੇਂ ਦੀ ਸਥਿਤੀ ਦੇ ਵਿੱਚ ਜੇਕਰ ਮੰਨ ਲਓ ਕੋਈ ਹਸਪੀਟਲ ਦੇ ਵਿੱਚ ਬੰਦਾ ਹੋਵੇ, ਉਸ ਨੂੰ ਕਿਹੜੇ ਵਾਰਡ ਦੇ ਵਿੱਚ ਰੱਖਿਆ ਜਾ ਸਕਦਾ? ਕਿ ਉਹ ਆਈਸੀਯੂ ਦਾ ਪੇਸ਼ੈਂਟ ਹੋ ਸਕਦਾ ਜਾਂ ਉਸ ਨੂੰ ਡ੍ਰਿਪ ਵਗੈਰਾ ਲਗਾ ਕੇ ਜਿਹੜਾ ਕਿ ਉਸ ਨੂੰ ਤੰਦਰੁਸਤ ਕੀਤਾ ਜਾ ਸਕਦਾ?
ਬਾਈ ਜੀ, ਮੈਂ ਤੇ ਬੜੇ ਦਿਨਾਂ ਦਾ ਕਹਿੰਦਾ, ਜਦੋਂ ਦਾ ਉਹਨਾਂ ਦੀ ਸਥਿਤੀ ਵੇਖੀ ਆ ਨਾ ਮੈਂ, ਵੀ ਉਹਨਾਂ ਨੂੰ ਅੱਜ ਇਸੇ ਟਾਈਮ ਹਸਪੀਟਲ ਦੇ ਆਈ ਸੀ ਯੂ ਦੇ ਵਿੱਚ ਚਾਹੀਦਾ, ਵੀ ਜਿੱਥੇ ਬਹੁਤ ਜ਼ਿਆਦਾ ਮਤਲਬ ਜ਼ਰੂਰੀ ਟਰੀਟਮੈਂਟ ਜਦੋਂ ਹੁੰਦਾ, ਜਿਵੇਂ ਵੈਂਟੀਲੇਟਰ ਤੱਕ ਮਤਲਬ ਇਹਨਾਂ ਨੂੰ ਕਿਸੇ ਵੇਲੇ ਵੀ ਲੋੜ ਪੈ ਸਕਦੀ, ਜਿੱਦਾਂ ਦੀ ਇਹਨਾਂ ਦੀ ਸਥਿਤੀ ਹੁਣ ਇਸ ਵਕਤ।
ਤਾਂ ਬਿਲਕੁਲ ਦੇਖੋ ਗਗਨ, ਕਿਉਂਕਿ ਖਤਰਾ ਟਲਿਆ ਨਹੀਂਗਾ, ਖਤਰਾ ਉਸੇ ਤਰੀਕੇ ਆ ਅਤੇ
ਬਿਲਕੁਲ ਕਮਲ, ਇੱਕ ਸਵਾਲ ਹੋਰ ਕਰ ਲਓ, ਇੰਟਰਨਲ ਆਰਗਨਸ ਦੀ ਕੀ ਸਥਿਤੀ ਹੈ? ਕਿਉਂਕਿ ਪਿਛਲੇ ਦਿਨਾਂ ਦੇ ਦੌਰਾਨ ਜਾਣਕਾਰੀ ਆਈ ਸੀ ਕਿ ਕੁਝ ਆਰਗਨਸ ਜੋ ਨੇ ਕੰਮ ਕਰਨੇ ਬੰਦ ਹੋ ਗਏ।
ਬਿਲਕੁਲ ਡਾਕਟਰ ਅਵਤਾਰ ਹੋਰਾਂ ਨਾਲ ਕਰਾਂਗੇ।